ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ।
ਇਹ ਭੈਣੇ, ਜਿਵੇਂ ਪੰਜਾਬ 'ਚ ਸਾਰੇ ਬੜੇ ਹੜ੍ਹ ਆਏ ਆ ਜੀ ਤੇ ਸਾਰਿਆਂ ਨੇ ਆਪਣੀ ਸਬਜ਼ੀਆਂ ਦੇ ਰੇਟ ਵਧਾਤੇ ਆ, ਤੇ ਤੁਸੀਂ ਵੀ ਟਿੱਕੀਆਂ ਦੇ ਰੇਟ ਵਧਾਤੇ ਜੇ?
ਨਹੀਂ ਵੀਰੇ, ਸਾਡੀ ਕਾਰਟ ਤੇ ਕੋਈ ਕਿਸੇ ਚੀਜ਼ ਦਾ ਵੀ ਰੇਟ ਨਹੀਂ ਵਧਿਆ, ਭਾਵੇਂ ਉਹ ਟਿੱਕੀ ਹੋਵੇ, ਭਾਵੇਂ ਉਹ ਮੈਗੀ ਹੋਵੇ, ਭਾਵੇਂ ਉਹ ਗੋਭੀ ਵਾਲੇ ਪਰੌਂਠੇ ਹੋਣ, ਭਾਵੇਂ ਉਹ ਫੋਰਮਿਕਸ ਪਰੌਂਠਾ ਹੋਵੇ, ਸਾਰਿਆਂ ਦੇ ਹੀ ਜਿਹੜੇ ਆ ਉਹ ਰੇਟ ਬਿਲਕੁਲ ਸੇਮ ਆ।
ਵੇਖ ਲਓ, ਇਹ ਗੋਭੀ ਡੇਢ ਡੇਢ ਸੌ ਦੋ ਸੌ ਰੁਪਏ ਕਰਤੀ ਜੇ ਤੇ ਆਲੂਆਂ ਦੇ ਰੇਟ ਵੀ ਵੱਧ ਗਏ ਆ।
ਨਹੀਂ ਨਹੀਂ ਵੀਰੇ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਆ। ਜੋ ਸਾਡਾ ਪਹਿਲਾ ਰੇਟ ਚੱਲਦੇ ਆ ਰਹੇ, ਉਹੀ ਰੇਟ ਚੱਲਦੇ ਪਏ ਤੇ ਉਹੀ ਚੱਲਣਗੇ ਅੱਗੋਂ।
ਤੇ ਇੱਥੇ ਭੈਣੇ ਆਪਣੇ ਕੋਲ ਦਿਲ ਵਾਲੀ ਟਿੱਕੀ ਮਿਲਦੀ ਹੈ ਜੀ?
ਹਾਂਜੀ ਵੀਰੇ, ਹੁਣ ਆਪਾਂ ਸਟਾਰਟ ਕੀਤੀ ਆ। ਪਹਿਲਾਂ ਗੋਲ ਟਿੱਕੀ ਦੇ ਦੀ, ਹੁਣ ਆਪਾਂ ਸੋਚਿਆ ਕਿ ਦਿਲ ਵਾਲੀ ਟਿੱਕੀ ਖਵਾਈਏ ਸਾਰਿਆਂ ਨੂੰ।
ਅੱਛਾ ਜੀ, ਇਹ ਕਨਸੈਪਟ ਕਿਦਾਂ ਸੋਚਿਆ ਤੁਸੀਂ ਦਿਲ ਵਾਲਾ?
ਦੀਦੀ ਵੀ
ਕਿੱਦਾਂ ਵੀ ਨਹੀਂ, ਏਦਾਂ ਹੀ ਮੈਂ ਜੋ ਵੀ ਸੋਚਿਆ ਬਸ ਐਵੇਂ ਵਿਹਲੇ ਬੈਠੇ ਬੈਠੇ ਹੀ ਸੋਚਿਆ। ਆਪਾਂ ਬੈਠੇ ਸੀ, ਆਪਾਂ ਕਿਹਾ ਇਸ ਤਰ੍ਹਾਂ ਹੀ ਕੋਈ ਵੀਰ ਆਏ, ਕਹਿੰਦੇ ਦੀਦੀ ਕੁਛ ਨਵਾਂ ਲੈ ਕੇ ਆਓ, ਹੁਣ ਵੀਡੀਓਜ਼ ਬਣਾਣੀ, ਨਵਾਂ ਕੁਛ ਲੈ ਕੇ ਆਓ।
ਠੀਕ ਆ।
ਤੇ ਫੇਰ ਆਪਾਂ ਕਿਹਾ, ਮੈਂ ਕਿਹਾ ਚਲੋ ਬੈਠੇ ਬੈਠੇ ਮੈਂ ਕਿਹਾ ਫਿਰ ਟਿੱਕੀ ਸਾਰੇ ਗੋਲ ਬਣਾਉਂਦੇ ਆ, ਮੈਂ ਕਿਹਾ ਚਲੋ ਆਪਾਂ ਦਿਲ ਵਾਲੀ ਟਿੱਕੀ ਕਰ ਦਿੰਦੇ ਆ।
ਤੇ ਤੁਸੀਂ ਦਿਲ ਲੈਤਾ। ਠੀਕ ਹੈ। ਨਹੀਂ, ਸਹੀ ਹੈ ਜੀ, ਸਹੀ।
ਦੀਦੀ, ਵੀਡੀਓ ਦੇ ਵਿੱਚ ਹੀ ਦੇਸੀ ਘਿਓ ਖਵਾਉਂਦੇ ਕਿ ਜਦੋਂ ਕੋਈ ਆਉਂਦਾ ਉਹਨੂੰ ਵੀ ਦੇਸੀ ਘਿਓ ਦੇ ਦਿੰਦੇ ਬਣਾ ਕੇ?
ਨਹੀਂ ਨਹੀਂ ਵੀਰੇ, ਤੁਸੀਂ ਦੱਸੋ ਪਹਿਲਾਂ, ਤੁਸੀਂ ਦੱਸ ਕੇ ਆਏ ਕਿ ਆਪਾਂ ਵੀਡੀਓ ਬਣਾਉਣੀ ਆ?
ਨਹੀਂ ਨਹੀਂ ਜੀ।
ਸਾਡੇ ਕੋਲ ਜਦੋਂ ਜਿਹੜਾ ਮਰਜ਼ੀ ਜਦੋਂ ਮਰਜ਼ੀ ਆ ਜਾਏ, ਜੋ ਚੀਜ਼ ਜਿਹੜੀ ਆ ਉਹ ਮਤਲਬ ਵੀਡੀਓ 'ਚ ਹੁੰਦੀ ਆ ਉਹੀ ਰਿਐਲਿਟੀ ਹੁੰਦੀ ਆ। ਜਿਹੜੇ ਮੇਰੇ ਕਸਟਮਰਸ ਆਉਂਦੇ ਨੇ ਉਹਨਾਂ ਨੂੰ ਇਹ ਚੀਜ਼ ਪਤਾ ਆ।
ਸਹੀ ਹੈ।
ਕਿ ਦੇਸੀ ਘਿਓ ਪਾਉਂਦੇ ਪਏ ਹੁਣ ਇਸ ਟਾਈਮ?
ਹਾਂਜੀ ਵੀਰੇ, ਦੇਸੀ ਘਿਓ, ਪਿਓਰ ਦੇਸੀ ਘਿਓ।
ਮਤਲਬ ਆਪਣੇ ਕੋਲ ਡਾਲਡਾ ਵਗੈਰਾ ਹੈ ਨਹੀਂ, ਦੇਸੀ ਘਿਓ ਹੀ ਚੱਲਦਾ ਵਾ।
ਨਹੀਂ ਵੀਰੇ, ਮੈਂ ਕੁਛ ਕੋਈ ਡਾਲਡਾ ਨਹੀਂ ਰੱਖਦੀ, ਕੋਈ ਕੁਛ ਨਹੀਂ। ਸਾਡੇ ਕੋਲ ਕਈ ਕਸਟਮਰ ਆਉਂਦੇ ਨੇ ਕਿ ਸਾਨੂੰ ਮਤਲਬ ਆਪਾਂ ਦੇਸੀ ਘਿਓ ਨਹੀਂ ਖਾਂਦੇ, ਫਿਰ ਆਪਾਂ ਕਹਿੰਦੇ ਕਿ ਘੱਟ ਲਵਾ ਲਓ, ਪਰ ਆਪਾਂ ਡਾਲਡੇ 'ਚ ਨਹੀਂ ਬਣਾਉਂਦੇ।
ਠੀਕ ਹੈ ਜੀ। ਤੇ ਇਹ ਚ ਫਿਲਿੰਗ ਕੀ ਕੀ ਹੁੰਦੀ ਜੀ, ਕੀ ਕੀ ਪਾਇਆ ਹੁੰਦਾ ਇਹ ਚ ਤੁਸੀਂ?
ਇਹਦੇ 'ਚ ਵੀਰੇ ਕੁਛ ਸਿੰਪਲ ਆਲੂ, ਨਮਕ ਤੇ ਮਿਰਚ ਬਸ, ਕੁਛ ਆਪਾਂ ਫਾਲਤੂ ਮਸਾਲੇ ਨਹੀਂ।
ਅੱਛਾ ਜੀ, ਮੇਨ ਦਾਲ ਵਗੈਰਾ ਕੁਝ ਨਹੀਂ ਹੈ ਨਾ?
ਨਹੀਂ ਨਹੀਂ ਵੀਰੇ, ਕੁਛ ਵੀ ਨਹੀਂ।
ਸਹੀ ਹੈ ਜੀ, ਸਹੀ ਹੈ।
ਪਹਿਲਾਂ ਆਪਾਂ ਦਾਲ ਪਾਈ ਦੀ ਸੀ, ਬਟ ਉਹ ਵੀ ਕਿਸੇ ਰੀਜ਼ਨ ਕਰਕੇ ਆਪਾਂ ਬੰਦ ਕੀਤੀ ਆ, because ਸਾਡੇ ਨਾਲ ਕੋਈ ਇਨਸੀਡੈਂਟ ਹੋਇਆ ਸੀ, ਕਈਆਂ ਨੂੰ ਨਹੀਂ ਕੋਈ ਚੀਜ਼ ਸੂਟ ਕਰਦੀ, ਸੋ ਫਿਰ ਆਪਾਂ ਨਹੀਂ ਪਤਾ ਹੁੰਦਾ ਕਈ ਵਾਰੀ, ਸੋ ਇਸ ਕਰਕੇ ਇਸ ਬਿਲਕੁਲ ਸਿੰਪਲ ਚੀਜ਼।
ਸਹੀ ਹੈ ਜੀ। ਤੇ ਇਹਦਾ ਪ੍ਰਾਈਸ ਕੀ ਰੱਖਿਆ ਜੀ?
ਪ੍ਰਾਈਸ ਵੀਰੇ, ਅਗਰ ਤੁਸੀਂ ਬਨ ਟਿੱਕੀ ਖਾਂਦੇ ਹੋ ਤੇ ਪੈਂਤੀ ਰੁਪੀਸ, ਤੇ ਜੇ ਟਿੱਕੀ ਦੀ ਪਲੇਟ ਲੈਂਦੇ ਹੋ ਸਿੰਪਲ, ਉਹ ਪੰਜਾਹ ਰੁਪੀਸ ਦੀ ਇਸ ਕਰਕੇ ਹੈ ਕਿਉਂਕਿ ਉਹ 'ਚ ਦੋ ਟਿੱਕੀਆਂ ਹੁੰਦੀਆਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਧਰ ਪਰੌਂਠੇ ਵੀ ਆਪਣੇ ਲੱਥਣ ਦੇ ਆ ਜੀ ਨਾਲ, ਇਹ ਕਿਹੜੇ ਕਿਹੜੇ ਹੁੰਦੇ ਆਪਣੇ ਕੋਲ?
ਹਾਂਜੀ ਵੀਰੇ। ਪਰੌਂਠੇ ਵੀਰੇ ਆਪਣੇ ਕੋਲ ਤੀਹ ਰੁਪੀਸ ਤੋਂ ਸ਼ੁਰੂ ਹੋ ਜਾਂਦੇ ਨੇ। ਤੀਹ ਰੁਪੀਸ ਦੀ ਸਿੰਪਲ ਪਰੌਂਠੀ ਹੁੰਦੀ ਹੈ ਨਮਕ ਤੇ ਜਵੈਣ ਵਾਲੀ, ਤੇ ਉਸ ਤੋਂ ਇਲਾਵਾ ਫਿਰ ਚਾਲੀ ਰੁਪਏ ਦਾ ਆਲੂ ਵਾਲਾ ਪਰੌਂਠਾ, ਤੇ ਪੰਜਾਹ ਰੁਪੀਸ ਦਾ ਗੋਭੀ ਵਾਲਾ, ਸੱਠ ਰੁਪੀਸ ਦਾ ਪਨੀਰ ਵਾਲਾ ਤੇ ਸੱਤਰ ਰੁਪੀਸ ਦਾ ਫੋਰਮਿਕਸ, ਜਿਹਨੇ ਆਲੂ ਗੋਭੀ ਪਨੀਰ ਵਗੈਰਾ ਮਿਕਸ ਖਾਣਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਵੀ ਦੇਸੀ ਘਿਓ ਜੀ ਹੈ ਜੀ?
ਸਭ ਕੁਝ ਸਭ ਕੁਝ।
ਵਾਹ ਜੀ ਵਾਹ, ਇੱਧਰ ਕਰੋ ਜੀ ਮਹਾਰਾਜ ਚੈੱਕ, ਦੇਸੀ ਘਿਓ ਰਹੇਗਾ।
ਇਹ ਤੇ ਇਹਦਾ ਪਰੌਂਠਾ ਲੱਥ ਰਿਹਾ, ਇਹਨੇ ਖਾਣਾ।
ਠੀਕ ਹੈ ਜੀ। ਤੇ ਦੀਦੀ ਆਪਣਾ ਇਹ ਟਿੱਕੀ ਦੇ ਨਾਲ ਕੀ ਸਰਵ ਕਰਦੇ, ਚਟਨੀ ਕਿਹੜੀ ਹੁੰਦੀ ਆਪਣੇ ਕੋਲ ਨਾਲ?
ਚਟਨੀ ਵੀਰੇ ਇੱਕ ਆਪਣੇ ਕੋਲ ਇਮਲੀ ਦੀ ਚਟਨੀ ਹੁੰਦੀ ਹੈ ਤੇ ਗ੍ਰੀਨ ਚਟਨੀ ਹੁੰਦੀ ਹੈ ਜਿਹੜੀ ਆਪਾਂ ਸ਼ੁਰੂ ਤੋਂ ਹੋਮਮੇਡ ਯੂਜ਼ ਕਰਦੇ ਆ ਰਹੇ ਹਾਂ, ਨਾਲ ਪਿਆਜ਼, ਕੋਈ ਦਹੀਂ ਨਹੀਂ ਯੂਜ਼ ਕਰਦੇ ਆਪਾਂ, ਕੋਈ ਐਕਸਟਰਾ ਮਸਾਲੇ ਨਹੀਂ।
ਠੀਕ ਹੈ ਜੀ।
ਅੱਗੇ ਮੂਲੀ ਦਾ ਸੀਜ਼ਨ ਆਏਗਾ ਤੇ ਮੂਲੀ ਆਪਾਂ ਐਡ ਕਰਾਂਗੇ ਉਹਦੇ 'ਚ।
ਠੀਕ ਹੈ ਜੀ।
ਵੀਰੇ ਆਪਣੀ ਟਿੱਕੀ ਹੋ ਗਈ ਤਿਆਰ, ਠੀਕ ਹੈ। ਹੁਣ ਇੱਥੇ ਆਏਗੀ ਆਪਣੀ ਹੈ ਗ੍ਰੀਨ ਚਟਨੀ।
ਠੀਕ ਹੈ।
ਠੀਕ ਹੈ ਜੀ।
ਇਹ ਬਣੀ ਹੈ ਪੁਦੀਨੇ ਦੀ, ਧਨੀਆ ਤੇ ਮਿਰਚ।
ਅੱਛਾ।
ਹੁਣ ਐ ਨਹੀਂ ਧਨੀਆ ਵੀ ਮਹਿੰਗਾ ਹੈਗਾ ਤੇ ਆਪਾਂ, ਕਿਉਂਕਿ ਉਸ ਤੋਂ ਬਿਨਾਂ ਚਟਨੀ ਬਣ ਹੀ ਨਹੀਂ ਸਕਦੀ। ਠੀਕ ਹੈ ਜੀ। ਤੇ ਇਹ ਆਪਣੀ ਹੈਗੀ ਇਮਲੀ ਤੇ ਗੁੜ ਦੀ ਚਟਨੀ। ਹੁਣ ਇਹਦਾ ਕਲਰ ਇਦਾਂ ਦਾ ਇਸ ਕਰਕੇ ਆ ਕਿਉਂਕਿ ਇਹਦੇ ਚ ਆਪਾਂ ਕੋਈ ਕਲਰ ਨਹੀਂ ਪਾਉਂਦੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ।
ਭੈਣੇ, ਇਹਦਾ ਰੇਟ ਦੱਸ ਦਿਓ ਜੀ, ਰੇਟ ਕੀ ਜੇ?
ਪੰਜਾਹ ਰੁਪੀਸ ਵੀਰੇ।
ਤੇ ਜੇ ਕਿਸੇ ਨੇ ਖਾਣਾ ਆਉਣਾ ਹੋਵੇ ਤੇ ਕਿਹੜੀ ਜਗ੍ਹਾ ਹੈ ਜੀ?
ਖਾਣ ਵਾਸਤੇ ਤੁਹਾਨੂੰ ਵੀਰੇ ਆਉਣਾ ਪਏਗਾ ਰਣਜੀਤ ਐਵਨਿਊ, ਪੁਰਾਣੀ pizzeria market, B block, B for ball। ਉਸ ਮਾਰਕੀਟ 'ਚ ਆ ਕੇ ਭਾਵੇਂ V L C C ਕੋਲ ਆ ਕੇ ਮੈਨੂੰ ਕਾਲ ਕਰ ਲਓ, ਭਾਵੇਂ ਜੀਤ ਹਸਪੀਟਲ ਕੋਲ ਆ ਕੇ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਨੌਂ ਛੇ ਚਾਰ ਛੇ ਇੱਕ ਅੱਠ ਇੱਕ ਚਾਰ ਜ਼ੀਰੋ ਪੰਜ। ਸੱਤ ਡੇਜ਼ ਓਪਨ ਹੁੰਦਾ ਆ। ਤੇ ਕਈ ਕਹਿ ਦਿੰਦੇ ਨੇ ਅੱਜ ਦੀਦੀ ਨਹੀਂ ਆਈ, ਦੀਦੀ ਦੀ ਕੋਈ ਛੁੱਟੀ ਨਹੀਂ ਹੈਗੀ। ਆਪਾਂ ਸੱਤ ਦੇ ਸੱਤ ਦਿਨ ਆਉਂਦੇ ਆ, ਸਵੇਰੇ ਸਾਢੇ ਨੌ ਤੋਂ ਲੈ ਕੇ ਸ਼ਾਮੀ ਸੱਤ ਵਜੇ ਤੱਕ ਆਪਾਂ ਇੱਥੇ ਹੀ ਹੋਈਦਾ ਆ।